SAT SHREE AAKAL ji, kasidakari Designer Studio ਤੇ welcome ਕਰਦੇ ਹਾਂ ਅਸੀਂ ਤੁਹਾਡਾ। ਹੋਪ ਸੋ ਤੁਸੀਂ ਆਪਣੇ ਆਪਣੇ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅਗਰ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ ਤਾਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਕੀ ਫੁੱਲ ਵੀਡੀਓ ਦੇਖਿਓ, ਅਗਰ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਜਿਹੜੀ ਅੱਜ ਦੀ ਕਲੈਕਸ਼ਨ ਹੈਗੀ ਉਹ ਮਤਲਬ ਕਿ ਭੈਣਾਂ ਦੁਆਰਾ ਤਿਆਰ ਕਰਵਾਏ ਹੋਏ ਸੂਟ ਨੇਗੇ, ਤੇ ਉਹਨਾਂ ਦੇ ਵਿੱਚੋਂ ਸੂਟ ਤੁਸੀਂ ਵੀ ਕੋਈ ਪਿਕ ਕਰਕੇ ਆਪਣਾ ਸੂਟ ਬਣਵਾ ਸਕਦੇ ਹੋਗੇ। ਤੇ ਸ਼ੋਅ ਕਰਦੇ ਹਾਂ ਤੁਹਾਡੇ ਅੱਗੇ ਸੂਟ, ਜਿਵੇਂ ਕਿ ਹੁਣ ਇਹ ਪਹਿਲਾ ਸੂਟ ਹੈਗਾ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇਹ ਫਸਟ ਸੂਟ ਹੈ ਜਿਹੜਾ ਥੋੜੀ ਆਪਾਂ, ਹਾਂਜੀ, ਇਹ ਫਸਟ ਸੂਟ ਹੋਏਗਾ। ਇਹ ਹੈਗਾ ਜੀ ਆਪਣਾ ਲੈਮਨ ਯੈਲੋ ਜਿਹਾ ਕਲਰ ਹੈ ਇਹਦਾ, ਤੇ ਬਹੁਤ ਸੋਹਣਾ ਪਿਆਰਾ ਸੂਟ ਹੈਗਾ। ਤੇ ਤੁਸੀਂ ਮੀਨਸ ਇਹ ਫੈਬਰਿਕ ਸਾਡੇ ਕੋਲੇ ਅਵੇਲੇਬਲ ਆ, ਇਹਦੇ ਵਿੱਚ ਹੋਰ ਵੀ ਕਲਰ ਨੇ ਹੈਗੇ ਨੇ ਸਾਡੇ ਕੋਲੇ, ਤੇ ਤੁਸੀਂ ਸਾਨੂੰ ਡੀਐਮ ਕਰਕੇ ਕਲਰਸ ਮੰਗਵਾ ਸਕਦੇ ਹੋ, ਪਿਕਸ ਹਨਾ, ਤੇ ਜਾਂ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਕਲਰ ਕਹੋਗੇ ਤਾਂ ਅਸੀਂ ਉਹਦੇ ਵਿੱਚ ਇਹ ਸੂਟ ਤੁਹਾਨੂੰ ਰੈਡੀ ਕਰਕੇ ਦੇ ਦੇਵਾਂਗੇ। ਤੇ ਜਿਵੇਂ ਤੁਹਾਨੂੰ ਦਿਖਾਉਣੀ ਹੈ, ਇਹ ਸੂਟ ਲੈਮਨ ਯੈਲੋ ਜਿਹਾ ਕਲਰ ਆ, ਬਹੁਤ ਸੋਹਣਾ ਪਿਆਰਾ ਕਲਰ ਹੈਗਾ। ਤੇ ਤੁਸੀਂ ਦੇਖ ਸਕਦੇ ਹੋਵੋਗੇ ਵਰਕ ਆ ਜਿਹੜਾ, ਦੇਖੋ ਕਿੰਨਾ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਜੀ। ਆਪਾਂ ਤੁਹਾਨੂੰ ਇੱਕ ਫਲਾਵਰ ਦਿਖਾਉਂਦੇ ਆ, ਕਲੋਜ਼ ਅਪ ਕਰਕੇ ਦੇਖੋਗੇ ਤੁਸੀਂ, ਬਹੁਤ ਸੋਹਣਾ ਫਲਾਵਰ ਹੋ ਬਣਿਆ ਹੋਇਆ ਹੈਗਾ। ਤੇ ਪੂਰੀ ਸ਼ਰਟ ਦੇ ਉੱਤੇ ਆਪਾਂ ਇਸ ਤਰ੍ਹਾਂ ਕਰਕੇ ਇਹ ਸਾਰੇ ਇਸ ਤਰ੍ਹਾਂ ਫਲਾਵਰ ਬਣਾਏ ਹੋਏ ਨੇਗੇ, ਤੇ ਆਰੀ ਦਾ ਵਰਕ ਆ ਜੀ। ਇਹ ਕੰਬੀਨੇਸ਼ਨ ਤੁਸੀਂ ਦੇਖ ਹੀ ਸਕਦੇ ਹੋਗੇ ਵੀ ਆਪਾਂ ਪਿੰਕ ਦੇ ਨਾਲ ਤੇ ਗ੍ਰੇ ਦੇ ਨਾਲ ਤੇ ਗ੍ਰੀਨ ਦੇ ਨਾਲ ਕੰਬੀਨੇਸ਼ਨ ਕੀਤੇ ਹੋਏ ਨੇਗੇ। ਬਹੁਤ ਸੋਹਣਾ ਪਿਆਰੀ ਲੁੱਕ ਵਾਲਾ ਸੂਟ ਆਉਂਦਾ ਹੈਗਾ ਜੀ। ਤੇ ਬਾਕੀ ਤੁਸੀਂ ਇਹੀ ਵਾਲੀ ਚੀਜ਼ ਹੈ ਜਿਹੜੀ ਆਪਣੀ ਬੈਕ ਸਾਈਡ ਤੇ ਵੀ ਪਵਾ ਸਕਦੇ ਹੋ, ਆਰੀ ਵਰਕ ਦੀ ਫਲਾਵਰ ਨੇ ਜਿਹੜੇ ਇਹ ਵਾਲੇ। ਤੇ ਬਾਕੀ ਜਾਂ ਤੁਸੀਂ ਬਾਟਮ ਤੇ ਸਲਵਾਰ ਤੇ ਪਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਉੱਥੇ ਵੀ ਪਵਾ ਸਕਦੇ ਹੋਗੇ। ਤੇ ਇਹ ਆ ਜਾਂਦੀ ਜੀ ਆਪਣੀ ਮਤਲਬ ਕਿ ਇਹਦਾ ਬਾਜੂ ਦਾ ਡਿਜ਼ਾਈਨ ਹੈਗਾ। ਦੇਖੋਗੇ ਤੁਸੀਂ ਪ੍ਰੋਪਰ, ਦੇਖੋ ਬਾਜੂ ਦੇ ਉੱਪਰ ਵੀ ਬਹੁਤ ਸੋਹਣੇ ਤਿੰਨ ਤਿੰਨ ਬਣੇ ਹੋਏ ਨੇਗੇ ਦੋਨੋਂ ਸਾਈਡ ਦੇ ਉੱਤੇ। ਤੇ ਬਾਕੀ ਅਸੀਂ ਔਰਗੈਂਜ਼ੇ ਦੀ ਲੇਸ ਲਾ ਕੇ ਉਹਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਤੇ ਇਸੇ ਤਰ੍ਹਾਂ ਹੀ ਅਸੀਂ ਚਾਕਾਂ ਦੇ ਉੱਪਰ ਵੀ ਔਰਗੈਂਜ਼ੇ ਦੀ ਲੇਸ ਲਗਾ ਕੇ ਉਹਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਲੇਲਨ Cotton ਦੇ ਵਿੱਚ ਇਹ ਜੀ ਮਤਲਬ ਕਿ ਫੈਬਰਿਕ ਹੈਗਾ, ਬਹੁਤ ਹੀ ਹੰਡਣ ਵਾਲਾ ਫੈਬਰਿਕ ਹੁੰਦਾ, ਵਧੀਆ ਫੈਬਰਿਕ ਹੁੰਦਾ ਔਰ ਸਮਰ ਦੇ ਅਕੋਰਡਿੰਗ ਹੁੰਦਾਗਾ। ਮੀਨਸ ਸਮਰ ਦੇ ਲਈ ਇਹ ਬਹੁਤ ਬੈਸਟ ਫੈਬਰਿਕ ਆ, ਜਿਵੇਂ ਕੋਈ ਆਪਣਾ ਫੰਕਸ਼ਨ ਆ, ਪਾਰਟੀਜ਼ ਆ ਹਨਾ, ਤਾਂ ਸੋਹਣਾ ਲੱਗਦਾ ਹੈਗਾ। ਤੇ ਇਹਦੇ ਨਾਲ ਇਹਨਾਂ ਨੇ ਭੈਣ ਨੇ ਕਰਵਾਈ ਆ ਬਾਟਮ ਪੰਜਾਬੀ ਸਟਾਈਲ ਦੇ ਵਿੱਚ। ਤੇ ਜਿਹੜੀ ਇਹਦੀ ਦੁਪੱਟਾ ਹੈਗਾ ਉਹ ਬਹੁਤ ਜ਼ਿਆਦਾ ਸਪੈਸ਼ਲ ਆ ਜੀ। ਇਹ ਆਪਣਾ ਜਿਹੜਾ ਦੁਪੱਟਾ ਹੈਗਾ ਜੀ, ਇਹ ਆ ਜਾਂਦਾਗਾ ਮਤਲਬ ਕਿ ਸੈਮੀ ਸ਼ਿਮਰ ਦੁਪੱਟਾ ਆ ਜਾਂਦਾਗਾ, ਤੇ ਸਮਰ ਦੇ ਅਕੋਰਡਿੰਗ ਆ ਜੀ ਇਹ ਵਾਲਾ ਦੁਪੱਟਾ ਵੀ।
ਤੇ ਤੁਸੀਂ ਦੇਖੋਗੇ ਦੁਪੱਟੇ ਦੇ ਉੱਤੇ ਪ੍ਰੋਪਰ ਵਰਕ ਹੋਇਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਵਰਕ। ਜਿਹੜਾ ਸ਼ਰਟ ਦੇ ਵਿੱਚ ਵਰਕ ਆ, ਸੇਮ ਹੀ ਆਪਾਂ ਦੁਪੱਟੇ ਦੇ ਉੱਤੇ ਕੀਤਾ ਹੋਇਆ ਹੈਗਾ। ਤੇ ਇਹ ਸੈਂਟਰ ਦੇ ਵਿੱਚ ਜਾਏਗਾ ਜੀ ਇਸ ਤਰ੍ਹਾਂ ਵਰਕ ਸਾਰੇ ਦੇ ਵਿੱਚ, ਸਾਰੇ ਸੈਂਟਰ ਦੇ ਵਿੱਚ, ਤੇ ਦੋ ਪੈਨਲ ਜਾਂਦੀਆਂ ਨੇ ਇਸ ਤਰ੍ਹਾਂ। ਤੇ ਵਰਕ ਦੀ ਫਿਨਿਸ਼ਿੰਗ ਤੁਹਾਨੂੰ ਦੇਖ ਹੀ ਰਹੇ ਹੋਏਗੀ, ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਹੋਏ ਹੋਏ ਨੇ। ਤੇ ਇਸ ਤਰ੍ਹਾਂ ਇਹ ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਇਹੀ ਵਾਲੀ ਪੈਨਲ ਜੇ ਤੁਸੀਂ ਚਾਹੋ ਤਾਂ ਤੁਸੀਂ ਆਪਣੇ ਸੂਟ ਦੇ ਉੱਤੇ ਵੀ ਪੈਨਲਸ ਪਵਾ ਸਕਦੇ ਹੋ। ਆਪਾਂ ਸੂਟ ਦੇ ਉੱਤੇ ਪੈਨਲਸ ਨਹੀਂ ਪਾਈਆਂ ਹੋਈਆਂ, ਪਰ ਤੁਸੀਂ ਪਵਾ ਸਕਦੇ ਹੋ ਸੂਟ ਦੇ ਉੱਤੇ। ਤੇ ਬਾਕੀ ਆਪਾਂ ਸੇਮ ਹੀ ਔਰਗੈਂਜ਼ਾ ਲੇਸ ਦੇ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਬਹੁਤ ਸੋਹਣਾ ਤੇ ਪਿਆਰਾ ਸੂਟ ਹੈ। ਇਹਨੂੰ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹ ਡਿਜ਼ਾਈਨ ਨੂੰ ਸਾਡੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਹੁਣ ਆਪਾਂ ਅਗਲਾ ਕਲਰ ਸੂਟ ਦਿਖਾਉਣੇ ਆ। ਇਹਦੇ ਵਿੱਚ ਸਾਡੇ ਕੋਲੇ ਸਿਰਫ ਪਿੰਕ ਕਲਰ ਹੀ ਰਹਿ ਗਿਆ ਹੈਗਾ ਜੀ। ਰਾਣੀ ਸ਼ੇਡ ਦਾ ਸੂਟ ਅਵੇਲੇਬਲ ਹੈ ਇਹਦੇ ਵਿੱਚ, ਰਾਣੀ ਨਹੀਂ ਕਹਿ ਸਕਦੇ ਆਪਾਂ, ਇਸ ਤਰ੍ਹਾਂ ਦਾ ਪਿੰਕ ਜਿਹਾ ਕਲਰ ਦਾ ਅਵੇਲੇਬਲ ਆ। ਤੇ ਇਹ ਵਾਲਾ ਸੂਟ ਆਪਾਂ ਸਟਿਚ ਕੀਤਾ ਹੈਗਾ ਭੈਣ ਦਾ। ਇਹਦੇ ਵਿੱਚ ਤੁਹਾਨੂੰ ਸਟਿਚਿੰਗ ਸਟਾਈਲ ਸਾਡਾ ਦਿਖਾਉਣ ਦਾ ਮਕਸਦ ਸੀਗਾ ਕਿ ਤੁਹਾਨੂੰ ਸਟਿਚਿੰਗ ਸਟਾਈਲ ਦਿਖਾ ਦਈਏ ਅਸੀਂ। ਇਹ ਆਪਣੇ ਪੰਜਾਬ ਤੋਂ ਹੀ ਨੇ ਭੈਣ, ਤੇ ਇਸ ਕਰਕੇ ਅਸੀਂ ਇਹਦੇ ਅੱਗੇ ਮੀਨਜ਼ ਆਪਾਂ ਉਹ ਨਹੀਂ ਲਗਾਈ ਹੈਗੀ, ਲਾਈਨਿੰਗ ਨਹੀਂ ਲਗਾਈ ਹੈਗੀ। ਬਟ ਜਿਹੜੇ ਫੋਰਨ ਵਾਲੇ ਭੈਣ ਭੈਣਾਂ ਨੇ ਉਹ ਆਪਣੇ ਲਾਈਨਿੰਗ ਲਗਵਾਉਂਦੀਆਂ ਨੇਗੀਆਂ ਜੀ। ਤੇ ਜਿਵੇਂ ਹੁਣ ਤੁਹਾਨੂੰ ਦਿਖਾ ਰਹੀ ਹਾਂ ਮੈਂ, ਹਨਾ, ਆਪਾਂ ਇਸ ਤਰ੍ਹਾਂ ਇਹਦੀ ਲਗਾਈ ਹੈਗੀ ਬਾਟਮ ਵਾਲੀ ਫੈਬਰਿਕ ਲਗਾ ਕੇ ਲੇਸ ਦੇ ਨਾਲ ਆਪਾਂ ਡਿਜ਼ਾਈਨਿੰਗ ਕੀਤੀ ਹੈ। ਤਾਂ ਡਿਜ਼ਾਈਨਿੰਗ ਦੇ ਨਾਲ ਜਿਹੜਾ ਸੂਟ ਦੀ ਲੁੱਕ ਆ ਉਹ ਸੋਹਣੀ ਬਣ ਜਾਂਦੀ ਆ। ਤੇ ਤੁਸੀਂ ਨੈਕ ਦੀ ਡਿਜ਼ਾਈਨਿੰਗ ਦੇਖੋ ਜੀ, ਜਿਹੋ ਜਿਹਾ ਮਰਜ਼ੀ ਤੁਸੀਂ ਨੈਕ ਦਾ ਡਿਜ਼ਾਈਨ ਸਾਨੂੰ ਭੇਜੋਗੇ ਤੁਹਾਨੂੰ ਉਹੋ ਜਿਹੇ ਨੈਕ ਦਾ ਡਿਜ਼ਾਈਨ ਜਿਹੜਾ ਰੈਡੀ ਹੋ ਕੇ ਮਿਲੇਗਾ। ਆਪਾਂ ਪ੍ਰੋਪਰ ਲੇਸ ਲਗਾਈ ਹੈ, ਫੈਬਰਿਕ ਲਗਾਇਆ ਹੈਗਾ, ਪਰਲ ਲਗਾਏ ਨੇਗੇ, ਤੇ ਸੂਟ ਬਹੁਤ ਸੋਹਣਾ ਬਣਿਆ ਹੈਗਾ। ਤੇ ਬਾਕੀ ਜਿਹੜੀ ਆਪਾਂ ਬਾਜੂ ਕੀਤੀ ਹੈ ਜੀ, ਉਹ ਆਪਾਂ ਕਫ ਵਾਲੀ ਕੀਤੀ ਆ, ਇਸ ਤਰ੍ਹਾਂ ਹਲਕੀ ਜਿਹੀ ਕਫ ਵਾਲੀ। ਫਰੰਟ ਤੇ ਮੀਨਸ ਇੱਥੇ ਵਲ ਪਾਏ ਨੇਗੇ ਆਪਾਂ, ਉੱਪਰ ਵਲ ਨਹੀਂ ਪਾਏ ਹੋਏ। ਬਾਕੀ ਇੱਥੇ ਵੀ ਲੇਸ ਦੀ ਫਿਨਿਸ਼ਿੰਗ ਔਰ ਬਾਟਮ ਵਾਲਾ ਫੈਬਰਿਕ ਲਗਾਇਆ ਹੈਗਾ, ਤਾਂ ਬਹੁਤ ਸੋਹਣੀ ਸੂਟ ਦੀ ਲੁੱਕ ਆਉਂਦੀ ਹੈ, ਤੁਸੀਂ ਦੇਖੋਗੇ। ਇਹਨਾਂ ਦਾ ਦੁਪੱਟਾ ਹਜੇ ਡਾਈ ਹੋ ਰਿਹਾ ਜੀ, ਇਹ ਕੋਟਾ ਡੋਰੀਆ ਦਾ ਦੁਪੱਟਾ ਕਰਵਾਇਆ ਇਹਨਾਂ ਦੇ ਨਾਲ। ਤੁਸੀਂ ਜਿਹੜਾ ਮਰਜ਼ੀ ਦੁਪੱਟੇ ਦਾ ਫੈਬਰਿਕ ਕਰਵਾ ਸਕਦੇ। ਇਹ ਇਹਦੇ ਨਾਲ ਬਾਟਮ ਸੀਗੀ ਜੀ। ਬਹੁਤ ਸੋਹਣਾ ਐ ਜਿਵੇਂ ਮਲ ਕਾਟਨ ਹੁੰਦੀ ਹੈ ਨਾ, ਇਸ ਤਰ੍ਹਾਂ ਦਾ ਮਲਾਈ ਵਰਗਾ ਕੱਪੜਾ ਹੈਗਾ ਇਹ, ਬਿਲਕੁਲ ਸੋਹਣਾ ਫੈਬਰਿਕ ਹੈਗਾ। ਤੇ ਇਹਦੇ ਵਿੱਚ ਆਪਣੇ ਕੋਲੇ ਲਗਭਗ ਸਾਰੇ ਸੂਟ ਸੇਲ ਹੋ ਗਏ, ਸਿਰਫ ਇੱਕੋ ਹੀ ਸੂਟ ਲੈਫਟ ਹੈਗਾ, ਤੁਹਾਨੂੰ ਦੱਸ ਰਹੀ ਹਾਂ ਪਿੰਕ ਕਲਰ ਦਾ। ਤੁਸੀਂ ਪਹਿਲਾਂ ਵਾਲੀ ਵੀਡੀਓ ਚੈੱਕ ਕਰ ਸਕਦੇ ਹੋ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਮੀਨਸ ਇਹ ਸੂਟ ਪਾਏ ਹੋਏ ਨੇ ਅਸੀਂ, ਤਿੰਨ ਕਲਰ ਸੀ ਇਹਦੇ ਵਿੱਚ, ਤਾਂ ਆਪਣੇ ਤਿੰਨੋਂ ਹੀ ਤਿੰਨਾਂ ਦੇ ਵਿੱਚ ਅੱਗੇ ਤਿੰਨ ਤਿੰਨ ਸੂਟ ਸੀਗੇ ਤੇ ਆਪਣੇ ਸਾਰੇ ਸੂਟ ਆ ਜਿਹੜੇ ਇਹ ਸੋਲਡ ਆਊਟ ਹੋ ਗਏ, ਸਿਰਫ ਇੱਕ ਸੂਟ ਲੈਫਟ ਹੈਗਾ। ਤਾਂ ਤੁਸੀਂ ਅਗਰ ਚਾਹੋ ਤਾਂ ਉਹ ਸੂਟ ਤੁਸੀਂ ਲੈ ਸਕਦੇ ਹੋਗੇ। ਇਹ ਵਾਲਾ ਸੂਟ ਮਤਲਬ ਕਿ ਇੱਕ ਭੈਣ ਦਾ ਆਪਣਾ ਸਰਦੀਆਂ ਵਾਲਾ ਪਿਆ ਸੀਗਾ ਤੇ ਸਾਨੂੰ ਉਹਨੇ ਕਿਹਾ ਸੀ ਵੀ ਚਲੋ ਕੋਈ ਨਾ, ਤੁਸੀਂ ਆਰਾਮ ਨਾਲ ਡਿਜ਼ਾਈਨਿੰਗ ਵਗੈਰਾ ਕਰਕੇ ਦੇ ਦਿਓ ਸਾਨੂੰ ਜਿੱਦਾਂ ਸਾਨੂੰ ਠੀਕ ਲੱਗੇ। ਤਾਂ ਇਹਦੀ ਵੀ ਆਪਾਂ ਡਿਜ਼ਾਈਨਿੰਗ ਕੀਤੀ ਆ, ਦੇਖੋਗੇ। ਫੈਬਰਿਕ ਹੈਗਾ ਜੀ ਇਹ ਆਪਣਾ ਪਸ਼ਮੀਨਾ ਫੈਬਰਿਕ ਹੈਗਾ, ਪਰ ਮੈਂ ਇਹ ਦਿਖਾਉਣ ਦਾ ਮਕਸਦ ਇਹ ਹੈ ਵੀ ਇਹ ਵਾਲਾ ਡਿਜ਼ਾਈਨ ਤੁਸੀਂ ਆਪਣੇ ਸਮਰ ਵਾਲੇ ਸੂਟ ਦੇ ਉੱਤੇ ਵੀ ਕਰਵਾ ਸਕਦੇ ਹੋਗੇ। ਤੇ ਇੱਕ ਤਾਂ ਜੀ ਦੇਖੋ ਇਹਦੇ ਵਿੱਚ ਪਾਕਟ ਬਣੀਆਂ ਹੋਈਆਂ ਨੇਗੀਆਂ, ਵਰਕ ਦਿਖੇਗਾ ਤੁਹਾਨੂੰ ਪਾਕਟ ਦਾ, ਹਨਾ, ਇਸ ਤਰ੍ਹਾਂ ਮੀਨਸ ਐਦਾਂ ਖੁੱਲੀ ਡੁੱਲੀਆਂ ਪਾਕਟ ਬਣੀਆਂ ਹੋਈਆਂ। ਇਹੀ ਵਾਲੀ ਬੇਲ ਆ ਜਿਹੜੀ ਤੁਸੀਂ ਆਪਾਂ ਘੇਰੇ ਤੇ ਵੀ ਬਣਾ ਸਕਦੇ ਆ, ਅਗਰ ਤੁਹਾਨੂੰ ਇਹ ਵਾਲੀ ਬੇਲ ਆ ਜਿਹੜੀ ਪਸੰਦ ਆਉਂਦੀ ਹੈਗੀ। ਜ਼ਿਆਦਾ ਆਪਾਂ ਕਲਰ ਕੰਬੀਨੇਸ਼ਨ ਨਹੀਂ ਕੀਤੇ, ਡਾਰਕ ਬੋਟਲ ਗ੍ਰੀਨ ਇਹ ਸ਼ਰਟ ਦਾ ਕਲਰ ਆ ਤੇ ਆਪਾਂ ਉੱਪਰ ਸਕਿਨ ਟੋਨ ਤੇ ਮਹਿਰੂਨ ਦੇ ਨਾਲ ਤੇ ਇੱਕ ਜਰੀ ਥੋੜੀ ਬਹੁਤੀ ਲਗਾ ਕੇ ਆਪਾਂ ਇਹਦੀ ਵਧੀਆ ਫਿਨਿਸ਼ਿੰਗ ਦਿੱਤੀ ਹੈਗੀ। ਇੱਕ ਪਾਕਟ ਆ ਗਈਆਂ ਜੀ। ਤੇ ਬਾਕੀ ਇਹਦਾ ਸੀਗਾ ਆਪਣਾ ਬਾਜੂ ਦਾ, ਦੇਖੋਗੇ ਤੁਸੀਂ ਪ੍ਰੋਪਰ ਬਾਜੂ ਦਾ ਬਣਿਆ ਹੋਇਆ ਹੈਗਾ ਹੈਵੀ ਦੇ ਵਿੱਚ, ਹਨਾ। ਤੇ ਇਹੀ ਵਾਲੀ ਤੁਸੀਂ ਨੈਕ ਤੇ ਵੀ ਪੱਟੀ ਬਣਾ ਸਕਦੇ ਹੋ, ਪਰ ਅਸੀਂ ਨੈਕ ਦੇ ਉੱਤੇ ਆਪਾਂ ਮਤਲਬ ਕਿ ਆਪਣੇ ਕੋਲੇ ਮਸ਼ੀਨ ਵਗੈਰਾ ਇਹ ਸਾਰੀ ਹੈਗੀ ਹੈਗੀ, ਇਦਾਂ ਆਪਾਂ ਥੋੜੀ ਬਹੁਤ ਡਿਜ਼ਾਈਨਿੰਗ ਆ ਜਿਹੜੀ ਨੈਕ ਵਗੈਰਾ ਤੇ ਪਾ ਦਿੰਨੇ ਹੈਗੇ। ਤੇ ਤੁਸੀਂ ਦੇਖੋਗੇ ਇਹ ਬਹੁਤ ਸੋਹਣੀ ਲੱਗਦੀ ਹੈ। ਦੇਖੋ ਨੈਕ ਡਿਜ਼ਾਈਨਿੰਗ ਜੀ ਕਿੰਨੀ ਪਿਆਰੀ ਬਣੀ। ਆਪਾਂ ਬਾਟਮ ਦੇ ਉੱਤੇ ਇਹਨਾਂ ਨੇ ਇਸ ਤਰ੍ਹਾਂ ਬੇਲ ਪਵਾਈ ਹੈ ਮੂਹਰੀ ਦੇ ਉੱਤੇ, ਹਨਾ, ਸਟ੍ਰੇਟ ਸਲਵਾਰ ਬਣਾਈ ਹੈਗੀ ਇਸ ਤਰ੍ਹਾਂ ਮੂਹਰੀ ਦੇ ਉੱਤੇ। ਹੁਣ ਜਿਹੜੀ ਇਹਦੀ ਗੱਲ ਸੀਗੀ, ਇਹ ਸੂਟ ਆਪਾਂ ਇਦਾਂ ਕਿਉਂ ਰੈਡੀ ਕੀਤਾ, ਇਹ ਕੀਤਾ ਇਸ ਸ਼ਾਲ ਦੀ ਵਜ੍ਹਾ ਕਰਕੇ ਆਪਾਂ, ਤੇ ਕਿਉਂਕਿ ਭੈਣ ਨੇ ਸਾਨੂੰ ਇਹ ਸ਼ਾਲ ਦਿੱਤਾ ਸੀਗਾ ਕਿ ਤੁਸੀਂ ਇਸ ਸ਼ਾਲ ਦੇ ਨਾਲ ਸਾਨੂੰ ਮਿਲਦਾ ਜੁਲਦਾ ਮੀਨਸ ਇਹ ਵਾਲੇ ਸਾਨੂੰ ਇਹਦੇ ਨਾਲ ਸੂਟ ਬਣਾ ਕੇ ਦਿਓ ਸਰਦੀ ਵਾਲਾ। ਤਾਂ ਉਦੋਂ ਤੱਕ ਸਰਦੀਆਂ ਲਗਭਗ ਲੰਘ ਹੀ ਚੁੱਕੀਆਂ ਸੀ, ਪਰ ਚਲੋ ਵੀ ਅਗਲੇ ਸਾਲ ਵੀ ਕੰਮ ਆ ਜਾਂਦਾ, ਹਨਾ। ਸਰਦੀ ਵਾਲੇ ਸੂਟ ਆਪਣੇ ਤਾਂ ਹੈ ਨਹੀਂਗਾ, ਘੱਟੋ ਘੱਟ ਆਪਾਂ ਅੱਠ ਦਸ ਸਾਲ ਇਹ ਸੂਟ ਆਰਾਮ ਨਾਲ ਪਾ ਸਕਦੇ ਹੁੰਦੇ ਆ, ਕਿਉਂਕਿ ਕੁਝ ਵੀ ਨਹੀਂ ਹੁੰਦਾਗਾ। ਤਾਂ ਆਪਾਂ ਇਹਦੇ ਨਾਲ ਇਸ ਤਰ੍ਹਾਂ ਕਲਰ ਕੰਬੀਨੇਸ਼ਨ ਕਰਕੇ ਇਸ ਤਰ੍ਹਾਂ ਇਹ ਸੂਟ ਆਪਾਂ ਰੈਡੀ ਕੀਤਾਗਾ। ਤਾਂ ਇਹ ਵਾਲਾ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਹੁੰਦਾ ਜੀ, ਸੌਰੀ। ਅਗਲਾ ਸੂਟ ਆਪਣਾ Cotton ਦਾ ਹੈਗਾ, ਤੇ ਇਹ ਸਾਨੂੰ ਕੋਈ ਭੈਣ ਇਦਾਂ ਦੇ ਕੇ ਗਈ ਸੀ ਵੀ ਤੁਸੀਂ ਸਾਡੀ ਸਟਿਚਿੰਗ ਕਰਕੇ ਦਿਓ ਵਧੀਆ ਵਾਲੀ ਸੋਹਣੀ, ਹਨਾ, ਡਿਜ਼ਾਈਨਿੰਗ ਕਰ ਕੁਰ ਕੇ, ਤੇ ਸਾਨੂੰ ਸਟਿਚਿੰਗ ਚਾਹੀਦੀ ਹੈਗੀ ਤੁਹਾਡੇ ਕੋਲੋਂ। ਤਾਂ ਆਪਣੇ ਕੋਲ ਤੁਹਾਨੂੰ ਪਤਾ ਹੀ ਹੈ ਸਟਿਚਿੰਗ ਵੀ ਅਵੇਲੇਬਲ ਹੈਗੀ। ਤੇ ਇਹ Cotton ਦਾ ਸੂਟ ਸੀਗਾ ਜੀ, ਉਹਨਾਂ ਦੇ ਸੂਟਾਂ ਦਾ ਸੂਟ ਹੈ ਇਹ ਪ੍ਰਿੰਟਡ, ਤੇ ਅਸੀਂ ਸਿਰਫ ਇਹਨਾਂ ਦੇ ਉੱਤੇ ਡਿਜ਼ਾਈਨਿੰਗ ਵਗੈਰਾ ਕੀਤੀ ਆ। ਤੁਸੀਂ ਦੇਖੋਗੇ ਇਹ ਵਾਲੀ ਸਾਰੀ ਡਿਜ਼ਾਈਨਿੰਗ ਸਾਡੀ ਆਪਦੀ ਖੁਦ ਦੀ ਕੀਤੀ ਹੋਈ ਹੈ ਸਟਿਚਿੰਗ ਦੇ ਵਿੱਚ। ਨੈਕ ਡਿਜ਼ਾਈਨ ਪੂਰਾ ਪੈਚ ਵਰਕ ਲਗਾ ਕੇ, ਹਨਾ, ਪੈਚ ਲਗਾ ਕੇ ਫੈਬਰਿਕ ਦਾ, ਤੇ ਉੱਪਰ ਇਸ ਤਰ੍ਹਾਂ ਬਟਨਸ ਵਗੈਰਾ ਲਗਾ ਕੇ, ਸਮੋਸੀ ਲੈਸ ਲਗਾ ਕੇ, ਹਨਾ, ਮੀਨਸ ਬਹੁਤ ਸੋਹਣੀ ਲੁੱਕ ਬਣਾਤੀ ਹੈਗੀ ਇਹਦੀ। ਤੇ ਬਾਜੂ ਦੇ ਉੱਤੇ ਵੀ ਅਸੀਂ ਇਸ ਤਰ੍ਹਾਂ ਸਮੋਸੀ ਲੈਸ ਲਗਾਈ ਆ, ਮੀਨਸ ਸ਼ਰਟ ਦੇ ਉੱਪਰ ਵੀ ਲਗਾਈ ਆ, ਹਨਾ, ਮੀਨਸ ਸੋਹਣੀ ਚੀਜ਼ ਬਣ ਗਈ ਆ। ਥੋੜਾ ਜਿਹਾ ਮੀਨਸ ਜਿੱਦਾਂ ਹੁਣ Cotton ਵਾਲੇ ਸੂਟ ਹੁੰਦੇ ਆ, ਉਹਨਾਂ ਦੇ ਉੱਤੇ ਆਪਾਂ ਡਿਜ਼ਾਈਨਿੰਗ ਵਗੈਰਾ ਕਰ ਦਈਏ ਨਾ, ਤੇ ਉਹਦੇ ਨਾਲ ਲੁੱਕ ਆ ਜਿਹੜੀ ਉਹ ਚੇਂਜ ਹੋ ਜਾਂਦੀ ਆ। ਤੇ ਇਸ ਤਰ੍ਹਾਂ ਹੀ ਆਪਾਂ ਕੀਤੀ ਆ ਪਲਾਜੋ ਦੇ ਉੱਪਰ, ਪਲਾਜੋ ਬਣਾਇਆ ਉਹਨਾਂ ਨੇ, ਹਨਾ, ਤੇ ਪਲਾਜੋ ਦੇ ਉੱਤੇ ਵੀ ਆਪਾਂ ਸ਼ਰਟ ਵਾਲਾ ਫੈਬਰਿਕ ਲਗਾ ਕੇ ਉਹਦੀ ਆਪਾਂ ਇਸ ਤਰ੍ਹਾਂ ਮੀਨਸ ਡਿਜ਼ਾਈਨਿੰਗ ਕਰਤੀ ਹੈ। ਤੇ ਸੂਟ ਇਹਦੇ ਨਾਲ ਬਹੁਤ ਸੋਹਣੇ ਲੱਗਣ ਲੱਗ ਜਾਂਦੇ ਆ ਜੀ। ਤੇ ਹੋਪ ਸੋ ਤੁਹਾਨੂੰ ਅੱਜ ਦੀ ਕਲੈਕਸ਼ਨ ਵਧੀਆ ਲੱਗੀ ਹੋਏਗੀ। ਤੇ ਇਹਨਾਂ ਵਿੱਚ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਕੋਈ ਵੀ ਫੈਬਰਿਕ ਪਸੰਦ ਆਉਂਦਾਗਾ, ਤੁਸੀਂ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਮੀਨਸ ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਡਿਜ਼ਾਈਨ ਦੇ ਵਿੱਚ। ਬਾਕੀ ਤੁਸੀਂ ਸਾਡੇ ਪ੍ਰੀਵੀਅਸ ਵੀਡੀਓ ਦੇਖ ਸਕਦੇ ਹੋ, ਹਨਾ, ਉਹਨਾਂ ਦੇ ਵਿੱਚ ਤੁਹਾਨੂੰ ਕਾਫੀ ਜਿਹੜੇ ਸੂਟ ਆ ਸਮਰ ਦੇ ਅਕੋਰਡਿੰਗ ਮਿਲ ਜਾਣਗੇ। ਤੇ ਮੋਸਟਲੀ ਸਾਡੇ ਕੋਲ ਸੂਟ ਅਵੇਲੇਬਲ ਵੀ ਹੁੰਦੇ ਨੇ, ਕਿਉਂਕਿ ਅਸੀਂ ਰੀਸਟਾਕ ਕਰਦੇ ਰਹਿੰਦੇ ਆ, ਹਨਾ। ਤੇ ਬਾਕੀ ਸਟਾਕ ਕਾਫੀ ਹੈਗਾ ਗਾ ਆਪਣੇ ਕੋਲੇ, ਸਮਰ ਵਾਲਾ ਵੀ ਹੈਗਾ, ਤੇ ਆਉਣ ਵਾਲੀਆਂ ਜਿਹੜੀਆਂ ਵੀਡੀਓ ਨੇ ਉਹਨਾਂ ਦੇ ਵਿੱਚ ਤੁਹਾਨੂੰ ਸ਼ੋਅ ਕਰਾਂਗੇ ਜੀ ਅਸੀਂ।
ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰ ਲਓ, ਹਨਾ। ਤੇ ਅਗਰ ਤੁਸੀਂ Instagram page ਤੋਂ ਦੇਖ ਰਹੇ ਹੋ ਤਾਂ Instagram page ਨੂੰ ਵੀ ਫੋਲੋ ਕਰ ਲਿਓ। ਵੈਸੇ Instagram page ਵੀ ਸਾਡਾ Kasidakari Designer Studio ਦੇ ਨਾਮ ਤੇ ਹੈਗਾ, ਤੇ ਤੁਸੀਂ ਉੱਥੇ ਰੀਲਸ ਵਗੈਰਾ ਦੇਖ ਸਕਦੇ ਹੋ, ਹਨਾ। ਬਾਕੀ ਜਿਵੇਂ ਫੋਰਨ ਵਾਲੀਆਂ ਭੈਣਾਂ ਵੀ ਆਪਣੇ ਤੋਂ ਸੂਟ ਬਣਵਾਉਂਦੀਆਂ ਨੇ, ਤਾਂ ਅਸੀਂ ਵਰਲਡ ਵਾਈਡ ਜਿਹੜੀ ਸ਼ਿਪਿੰਗ ਦਿੰਦੇ ਆਂਗੇ। ਤੁਹਾਨੂੰ ਘਰ ਬੈਠਿਆਂ ਨੂੰ ਸੂਟ ਮਿਲੇਗਾ ਜੇ ਤੁਸੀਂ ਇੰਡੀਆ ਦੇ ਵਿੱਚ ਕਿਤੇ ਵੀ ਹੈਗੇ ਹੋ। ਬਾਕੀ ਬਾਹਰ ਅਸੀਂ ਡੀ ਐਚ ਐਲ ਰਾਹੀਂ ਸੇਫ ਜਿਹੜੀ ਆਪਣੀ ਸ਼ਿਪਿੰਗ ਹੈਗੀ ਉਹੀ ਕਰ ਦਿਆਂਗੇ, ਤੇ ਮੀਨਸ ਇਦਾਂ ਕੋਈ ਗੱਲ ਨਹੀਂ ਹੋਏਗੀ, ਬਿਲਕੁਲ ਜੈਨੂਅਨ ਮੀਨਸ ਇਹ ਪੇਜ ਹੈਗਾ। ਕਈ ਵਾਰ ਆਪਣਾ ਹੁੰਦਾ ਕਈ ਵਾਰ ਫਰਾਡ ਨਾ ਹੋ ਜਾਏ, ਹਨਾ। ਦੇਖੋ ਆਪਾਂ ਪੰਜਾਬੀ ਇਸ ਚੀਜ਼ ਤੋਂ, ਸਾਰੀ ਦੁਨੀਆ ਇਸ ਚੀਜ਼ ਤੋਂ ਡਰਦੀ ਹੈਗੀ, ਹਨਾ, ਕਿਉਂਕਿ ਹੋ ਵੀ ਰਹੀਆਂ ਨੇ ਇਹ ਚੀਜ਼ਾਂ, ਪਰ ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਜਿਹੋ ਜਿਹਾ ਤੁਹਾਨੂੰ ਰੰਗ ਡਿਜ਼ਾਈਨ ਅਸੀਂ ਦਿਖਾਵਾਂਗੇ, ਫੈਬਰਿਕ ਦਿਖਾਵਾਂਗੇ, ਕੁਆਲਿਟੀ ਵਾਲੀ ਚੀਜ਼ ਦੇਵਾਂਗੇ ਜੀ। ਇਸ ਤਰ੍ਹਾਂ ਬਿਲਕੁਲ ਬੇਫਾਲਤੂ ਦੀ ਚੀਜ਼ ਨਹੀਂ ਆਪਾਂ ਵੀ ਦਿਖਾਈ ਕੁਝ ਹੋਰ ਆ ਤੇ ਭੇਜ ਆਪਾਂ ਕੁਝ ਹੋਰ ਦਈਏ, ਇਸ ਤਰ੍ਹਾਂ ਨਹੀਂ ਹੋਵੇਗਾ। ਤੇ ਹੋਪਫੁਲੀ ਤੁਹਾਨੂੰ ਵਧੀਆ ਲੱਗੀ ਹੋਏਗੀ ਵੀਡੀਓ ਅੱਜ ਦੀ। Thank you so much.